ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਆਪਾਂ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ ਪਿੰਡ ਵਾਕਾ ਚੌਂਕੀ। ਵਾਕਾ ਚੌਂਕੀ ਪਿੰਡ ਮੱਲਾਂ ਵਾਲੇ ਦੇ ਬਿਲਕੁਲ ਨੇੜੇ ਜੇ ਕਰਕੇ ਰਹਿ ਜਾਂਦਾ ਮੇਰੇ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਵਸਿਆ ਹੋਇਆ ਨਗਰ ਆ। ਜੇ ਇਧਰਲੇ ਪਾਸੇ ਆਪਾਂ ਝਾਤ ਮਾਰਦੇ ਆ ਤਾਂ ਬੰਨ ਵੀ ਬਿਲਕੁਲ ਨੇੜੇ ਆ ਮਿੱਤਰੋ, ਔਰ ਨਾਲ ਹੀ ਜਿਹੜਾ ਮੰਨ ਲਓ ਜਿਵੇਂ ਆਪਾਂ ਪਾਕਿਸਤਾਨ ਦੀਆਂ ਤਾਰਾਂ ਕਹਿ ਦਿੰਦੇ, ਬਾਡਰ ਕਹਿ ਦਿੰਦੇ, ਬਾਡਰ ਬੈਲਟ ਦਾ ਏਰੀਆ ਏਰੀਆ ਜਿਹੜਾ ਇਹ ਮਿੱਤਰੋ ਜਿੱਥੇ ਮੌਜੂਦ ਆ, ਐਂਡ ਜਮਾਂ ਟਿਕਾਣੇ ਤੇ ਲੈ ਕੇ ਆਏ ਆ ਜਿੱਥੇ ਨੀਲੀ ਰਾਵੀ ਦਾ ਗੜ੍ਹ ਆ ਮਿੱਤਰੋ, ਔਰ ਜਾਣੀ ਪਹਿਚਾਣੀ ਨਸਲ ਜਿੱਥੇ ਦੁੱਧ ਦੀਆਂ ਲੈਣਾਂ ਬਹੁਤ ਮਸ਼ਹੂਰ ਆ ਇਸ ਇਲਾਕੇ ਦੀਆਂ ਨੀਲੀ ਰਾਵੀ ਦੇ ਵਿੱਚ ਮਿੱਤਰੋ। ਬਾਕਮਾਲ ਬਾਜ਼ੀਆਂ ਇਸ ਇਲਾਕੇ ਦੇ ਵਿੱਚੋਂ ਜਾ ਕੇ ਮਈਆਂ ਨੇ ਮਾਰੀਆਂ ਹੋਈਆਂ। ਅੱਜ ਫਿਰ ਉਸੇ ਨਗਰ ਦੇ ਵਿੱਚੋਂ ਆਪਾਂ ਉਸ ਇਲਾਕੇ ਦੇ ਵਿੱਚੋਂ ਇੱਕ ਚੰਗੇ ਦੁੱਧ ਦੀ ਮਾਲਕਣ ਪਿਓਰਟੀ ਕੁਆਲਿਟੀ ਵਾਲੀ ਮੈਂ ਜਿਹੜੀ ਨੀਲੀ ਰਾਵੀ ਦੀ ਤੁਹਾਨੂੰ ਦਿਖਾਵਾਂਗੇ। ਕੀ ਇਹਦਾ ਰੇਟ ਹੋਊਗਾ, ਕੀ ਇਹਦੀ ਜਾਣਕਾਰੀ ਹੋਊਗੀ, ਕਿਹੜੇ ਸੀਮਨ ਦੀ ਇਹ ਆਪ ਆ, ਕਿਹੜਾ ਅੱਗੇ ਇਹਨੂੰ ਲੱਗਿਆ, ਸਾਰੀਆਂ ਗੱਲਾਂ ਬਾਤਾਂ ਆਪਾਂ ਬਾਈ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਵੀਰੇ ਨੂੰ, ਕਰਦੇ ਜਾਣ ਪਛਾਣ। ਵੀਰੇ ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰੇ ਕੀ ਹਾਲ?
ਵਧੀਆ ਜੀ, ਸਭ ਠੀਕ ਠਾਕ ਭਾਜੀ।
ਸਿਹਤਾਂ ਦੇ ਪਰਿਵਾਰ ਸੁਣਾ? ਚਲੋ ਸ਼ੁਕਰ। ਆਪਣਾ ਨਾਮ ਦੱਸ ਦੀ ਵੀਰੇ ਕਿਹੜਾ ਜੀ?
ਨਰਵੈਲ ਸਿੰਘ, ਪਿੰਡ ਵਾਕਾ, ਜ਼ਿਲ੍ਹਾ ਫਿਰੋਜ਼ਪੁਰ।
ਆਪਣਾ ਨੇੜੇ ਕਿਹੜਾ ਪਿੰਡ ਹੈਗਾ ਵੀਰੇ?
ਨੇੜੇ ਮੇਰੇ ਵਕੀਲਾਂ ਵਾਲਾ ਜੀ।
ਵਕੀਲਾਂ ਵਾਲਾ।
ਹਾਂਜੀ।
ਜਿਵੇਂ ਆਉਣ ਦਾ ਰਸਤਾ ਜਿਵੇਂ ਹੁੰਦਾ ਸੌਖਾ ਜਿਹਾ ਰਸਤਾ ਵੀ ਮੱਲਾਂ ਵਾਲੇ ਤੋਂ ਕਿਹੜਾ?
ਜੀ, ਜੀਰੇ ਤੋਂ, ਜੀਰੇ ਤੋਂ ਮੱਲਾਂ ਵਾਲਾ ਵੀ।
ਹਾਂਜੀ, ਮੱਲਾਂ ਵਾਲਾ।
ਹਾਂਜੀ, ਤੇ ਪਿੰਡ ਵਾਕਾ ਨਾਲ ਹੀ ਬਸ।
ਹਾਂਜੀ, ਮੱਲਾਂ ਵਾਲੇ ਤੋਂ ਕਿੰਨੀ ਕੁ ਦੂਰ?
ਮੱਲਾ ਮੱਲਾਂ ਵਾਲੇ ਤੋਂ ਹੈਗਾ ਤੇਰਾਂ ਕਿਲੋਮੀਟਰ ਭਾਜੀ।
ਤੇਰਾਂ ਕਿਲੋਮੀਟਰ। ਠੀਕ ਹੈ।
ਹਾਂਜੀ
ਆ ਵਾਕਾ ਚੌਂਕੀ ਪੁੱਛ ਕੇ ਆ ਜਾਵੇ ਹਨਾ।
ਹਾਂਜੀ, ਵਾਕਾ ਚੌਂਕੀ ਪੁੱਛ ਗਿਆ ਜੀ।
ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਆਪਾਂ ਇੱਕ ਮੈਂਹ ਵੇਚਣੀ ਹੈ ਹਨਾ, ਇਹ ਕਿਹੜੇ ਸੀਮਨ ਦੀ ਆਪ ਆ ਪਹਿਲਾਂ?
ਹਾਂਜੀ, ਇਹ ਆਪ ਤਾਂ ਪੰਜ ਸੌ ਸੱਤ ਆ, ਇਹਦੀ ਮਾਂ, ਇਹ ਮਾਂ ਵੀ ਐਵੇਂ ਦੀ ਸੀ ਤੇ ਆ ਪੰਜ ਸੌ ਸੱਤ ਦੀ ਹੈ।
ਠੀਕ ਆ, ਠੀਕ ਹੈ।
ਤੇ ਹੁਣ ਅਜੂਬੇ ਦਾ, ਅਜੂਬੇ ਦਾ ਵੀਰ ਜੀ, ਅਜੂਬੇ ਦਾ ਭਰਾਇਆ ਸੀ।
ਹੁਣ ਕਿਹੜਾ ਸੀਮਨ ਲਵਾਇਆ ਹੋਇਆ ਇਹਨੂੰ? ਅਜੂ। ਠੀਕ ਆ ਵੱਡੇ ਬਾਈ।
ਹਾਂਜੀ,
ਅੱਛਾ, ਇਹ ਕਿੰਨਵਾਂ ਸੂਆ ਸੂ ਰਹੀ ਹੈ ਐਤਕੀ ਵੀਰੇ?
ਇਹ ਵੀਰੇ ਤੀਜਾ ਦੋ ਤੀਜਾ ਸੂਆ, ਦੋ ਸੂਏ ਸੂਪੀ ਆ, ਤੀਜਾ ਸੂਆ ਸੂਣਾ ਭਾਜੀ।
ਤੀਜਾ ਸੂਆ ਸੂਣਾ ਆ ਗਿਆ, ਤੀਜਾ ਸੂਆ ਸੂਣਾ।
ਹਾਂ, ਪਿਛਲੇ ਵਾਰੀ ਇਹਨੇ ਵੀਰ ਜੀ ਇਹਨੇ ਸਾਨੂੰ ਸੋਲਾਂ ਸਤਾਰਾਂ ਲੀਟਰ ਦੁੱਧ ਕੱਢਿਆ ਸੀ ਐਨ ਕੰਡੇ ਤੇ।
ਅੱਛਾ, ਕਿੰਨਾ ਦੁੱਧ ਤੇਰੇ ਕੋਲ ਦੂਜੇ ਸੂਏ ਐਨ ਕੰਡੇ ਤੇ?
ਤੇ ਆ ਇਹਨੂੰ ਅਸੀਂ ਦੋ ਮਹੀਨੇ ਆਪ ਛੱਡਿਆ, ਪੰਜ ਲੀਟਰ ਦੁੱਧ ਆਪ ਸੁਕਾਇਆ ਭਾਜੀ ਇਹਦਾ, ਆਪ ਡਰਾਈ ਕੀਤਾ ਭਾਜੀ।
ਆ ਆਪ ਇਹਨੂੰ ਡਰਾਈ ਕੀਤਾ। ਕਿਆ ਬਾਤ ਹੈ ਵੀ, ਕਹਿਣ ਤੋਂ ਭਾਵ ਇਹ ਆ ਵੀ ਗਾਵਾਂ ਵਰਗੀ ਆ ਵਿਚਾਰੀ ਹਨਾ।
ਅਸੀਂ ਹਾਂ ਦਿਨ ਥੋੜੇ ਰਹਿ ਗਏ ਭਾਜੀ। ਹਾਂਜੀ, ਗਾਵਾਂ ਵਰਗੀ ਹੈ ਜੀ, ਜਿਵੇਂ ਮਰਜ਼ੀ ਸੀਲ ਮੱਝ ਹੈ ਜੀ।
ਹੂੰ ਹੂੰ ਲੇਵਾ ਤਾਂ ਵੀਰੇ ਹਜੇ ਹੋਰ ਬਣਾ ਜੂਗੇ,
ਹਾਂਜੀ, ਜਿਵੇਂ ਬਣਾ ਜੂਗੀ, ਹਜੇ ਦਸ ਦਸ ਕੁ ਦਿਨ ਰਹਿੰਦੇ ਜੀ ਇਹਦੇ। ਹਾਂ ਹਾਂਜੀ
ਦਸ ਦਿਨ ਰਹਿੰਦੇ ਆ ਜੀ। ਠੀਕ ਹੈ ਵੀਰੇ। ਆਪ ਇਹ ਪੰਜ ਸੌ ਸੱਤ ਦੀ ਆ, ਅੱਗੇ ਇਹਨੂੰ ਅਜੂਬੇ ਦਾ ਲੱਗਾ, ਤੇ ਜਦੋਂ ਅਜੂਬੇ ਦਾ ਨਾਂ ਆ ਜਾਵੇ ਨਾ ਮਿੱਤਰੋ, ਤੇ ਨੀਲੀ ਰਾਵੀ ਦੇ ਵਿੱਚ ਇੱਕ ਵੱਖਰਾ ਅਜੂਬਾ ਪੈਦਾ ਹੁੰਦਾ। ਅਜੂਬਾ ਸਾਹਣ ਕਿਤੇ ਖੜਿਆ ਦੇਖਿਆ ਹੋਵੇ ਨਾ ਕਿਹੜੇ ਭਰਾ ਨੇ, ਤੇ ਦਸ ਦਾ ਖੁਰਲੀ ਦੇ ਉੱਤੇ ਬਹੁਤ ਮਿਹਨਤ ਉਹਨਾਂ ਭਰਾਵਾਂ ਦੀ ਵੀ ਜਿਉਂਦੇ ਰਹਿਣ ਜਿਨ੍ਹਾਂ ਨੇ ਐਡੀ ਕੋਈ ਚੰਗੀ ਬਰੀਡ ਤਿਆਰ ਕੀਤੀ ਹੈ ਮਿੱਤਰੋ। ਬਾਈ ਇਹਦੇ ਦਿਨ ਹਜੇ ਦਸ ਪਏ ਆ ਹਨਾ ਵੀਰੇ, ਦੁੱਧ ਸੋਲਾਂ ਸਤਾਰਾਂ ਲੀਟਰ ਆਪਾਂ ਕੰਡੇ ਤੇ ਚੋਕਿਆ ਹੋਇਆ।
ਹਾਂਜੀ ਹਾਂਜੀ, ਝੋਕਿਆ ਹੋਇਆ ਜੀ।
ਐਤਕੀ ਕੀ ਉਮੀਦ ਆ ਵੀਰੇ?
ਐਤਕੀ ਵੀਹ ਤੇ ਜਾਊਗੀ ਜੀ, ਅਠਾਰਾਂ ਵੀਹ ਤੇ ਪੱਕਾ ਹੀ ਆ ਜਾਊਗੀ ਜੀ ਭਾਜੀ।
ਵੀਹ ਤੇ ਵੀਹ, ਅਠਾਰਾਂ ਵੀਹ ਤੇ ਤਾਂ ਜਾਊਗੀ ਫਿਰ ਹਨਾ।
ਹਾਂਜੀ,
ਹੂੰ। ਅੱਛਾ ਵੀਰੇ, ਰੇਟ ਬਾਰੇ ਕੀ ਵਿਚਾਰ ਬਣਾਈ ਆ, ਮੁੱਲ ਬਾਰੇ?
ਮੁੱਲ ਭਾਜੀ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰ ਲਾਂਗੇ, ਹੋਊਗਾ ਤਾਂ ਜਾਇਜ਼ ਹੀ ਨਾ।
ਹਾਂਜੀ, ਜੈ ਜੀ।
ਠੀਕ ਆ ਵੱਡੇ ਵੀਰੇ, ਇਹ ਨਾ ਵੀ ਕਿਤੇ ਸਕਾਰਪੀਓ ਦਾ ਰੇਟ ਮੰਗੀ ਜਾਵੇ।
ਹਾਂਜੀ, ਨਹੀਂ ਭਾਜੀ, ਜੈ ਜੀ ਕਰਾਂਗੇ, ਫੋਨ ਤੇ ਕਰ ਲਾਂਗੇ ਭਾਜੀ, ਨੰਬਰ ਦੇ ਦਿਓ।
ਉਹ ਠੀਕ ਠੀਕ ਹੈ, ਸਵਿਫਟ ਵਾਲਾ ਰੇਟ ਰੱਖ ਲਈ, ਤੇਰਾਂ ਚੌਦਾਂ ਮਾਡਲ ਵਾਲਾ।
ਹਾਂਜੀ ਹਾਂਜੀ।
ਠੀਕ ਆ। ਅੱਛਾ ਵੀਰੇ, ਜਿਵੇਂ ਭਾਰਪੂਰ ਦੀ ਤਾਂ ਨਹੀਂ ਕੋਈ ਸ਼ਿਕਾਇਤ,
ਨਹੀਂ ਜੀ ਨਹੀਂ, ਵੇਖ ਲਓ ਤੁਹਾਡੇ ਸਾਹਮਣੇ ਆ, ਬਿਲਕੁਲ ਐਨ ਸਹੀ ਜੀ।
ਓਕੇ ਹੋਊਗੀ ਨਾ ਜਮਾਂ?
ਹਾਂ ਹਾਂ, ਓਕੇ ਜੀ ਰਿਪੋਰਟ।
ਠੀਕ ਆ ਵੱਡੇ ਬਾਈ। ਆਹੋ, ਜੇ ਕੋਈ ਉੱਨੀ ਇੱਕੀ ਦਿਖਾਉਂਦੀ ਤਾਂ ਇਹਨੂੰ ਵੱਟਾ ਕੋਈ ਨਹੀਂ ਵੀ ਦੱਸ ਦੇ ਕੋਈ ਫਰਕ ਨਹੀਂ
ਹਾਂਜੀ। ਨਹੀਂ ਨਹੀਂ ਭਾਜੀ, ਕੋਈ ਨਹੀਂ ਦਿਖਾਉਂਦੀ, ਬਿਲਕੁਲ ਸੀਲ ਮੱਝ ਆ, ਜਿਵੇਂ ਮਰਜ਼ੀ ਚੋਈ ਜਾਓ, ਕੋਈ ਦਿੱਕਤ ਨਹੀਂ।
ਜੀ। ਠੀਕ ਹੈ, ਉਹ ਤਾਂ ਬਾਕੀ ਤਾਂ ਤਸੱਲੀ ਤਾਂ ਫਿਰ ਵੀ ਹਰ ਇੱਕ ਨੇ ਆਪ ਹੀ ਕਰਨੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਆਪਦੀ ਕਰਨੀ ਜੀ।
ਹੂੰ, ਠੀਕ ਹੈ।
ਹਾਂਜੀ, ਤੁਹਾਡੇ ਸਾਹਮਣੇ।
ਅੱਛਾ ਵੀਰੇ, ਰੇਟ ਫੋਨ ਦੇ ਉੱਤੇ ਕਰੇਗਾ। ਤੋਰੀ ਵੀਰੇ ਕੱਢੀ ਬਾਹਰ ਨੂੰ ਮੇਰਾ ਭਰਾ ਬਣ ਕੇ।
ਹਾਂਜੀ ਭਾਜੀ। ਲਓ ਭਾਜੀ।
ਲੈ ਵੀ ਮਿੱਤਰੋ, ਪਹਿਲਾ ਪਿੰਡ ਇਹ ਪ੍ਰਵਾਨ ਕਰ ਲਿਓ ਵੀ ਹਰ ਇੱਕ ਪੱਖ ਤੋਂ ਤਸੱਲੀ ਤੁਸੀਂ ਆਪ ਕਰਨੀ ਆ ਬਾਈ। ਮੇਰਾ ਫਰਜ਼ ਆ, ਮੈਂ ਦਸ ਵੀਹ ਮਿੰਟ ਆਇਆ ਬਸ, ਇਹਦੀ ਵੀਡੀਓ ਬਣਾ ਕੇ ਮੈਂ ਚਲੇ ਜਾਣਾ। ਮੇਰੇ ਸਾਹਮਣੇ ਜੋ ਚੀਜ਼ ਆ ਉਹ ਦਿਖਾ ਦੇ। ਮੱਥਾ ਬੱਲਾ, ਪੂਰਾ ਮੂੰਹ ਬੱਗਾ, ਮਗਰਲੇ ਪੈਰਾਂ ਦੇ ਨਿਸ਼ਾਨ, ਬਹੁਤ ਚੰਗੇ ਢਾਂਚੇ ਦੀ ਮਧਰੀ ਗੋਡੀ ਦੇ ਵਿੱਚ, ਮਧਰੀ ਡੋਲ ਦੇ ਵਿੱਚ, ਲੇਵੇ ਦੇ ਪੱਖ ਦੋ ਥਣ ਗੁਲਾਬੀ ਮੂਹਰਲੇ ਤੇ ਦੋ ਮਗਰਲੇ ਕਾਲੇ, ਲੇਵੇ ਦੀ ਸਾਫ ਤੇ ਸੁਥਰੀ ਧੱਕ ਬੇਮਲੂਮੀ ਜੀ ਗਾਂਹ ਨੂੰ ਦਿਖਾਉਂਦੀ ਆ, ਪਰ ਹਜੇ ਦਸ ਦਿਨ ਪਏ ਆ ਬਾਈ। ਬਾਕੀ ਸੋਹਣੀ ਤਿਆਰ, ਪਿੱਛੋਂ ਪੁੜਾ ਪੜਾ ਥਣ ਬਹੁਤ ਚੰਗਾ ਵੇਖੋ ਤੁਸੀਂ ਲੱਗਾ ਹੋਇਆ। ਲੇਵੇ ਦੀ ਬਣਤਰ ਬੜੀ ਕਮਾਲ ਆ, ਪੁੜਾ ਪੜਾ ਬਹੁਤ ਚੰਗਾ ਲੱਗਾ ਹੋਇਆ, ਪੇਟ ਦੀ ਭਾਰੀ ਆ ਮੈਂ ਮਿੱਤਰੋ। ਅਜੂਬੇ ਤੋਂ ਗੱਬਣ ਆ, ਪੰਜ ਸੌ ਸੱਤ ਦੀ ਆਪ ਆ, ਸੋਲਾਂ ਸਤਾਰਾਂ ਲੀਟਰ ਦਾ ਪੀਕ ਲੈਵਲ ਰਿਕਾਰਡ, ਪੰਜ ਕਿਲੋ ਦੁੱਧ ਦੁੱਧ ਸੀਗਾ ਜਦੋਂ ਬਾਈ ਉਹਨਾਂ ਨੇ ਦੋ ਮਹੀਨੇ ਅੱਠਵੇਂ ਮਹੀਨੇ ਦੇ ਵਿੱਚ ਜਾ ਕੇ ਆਪ ਡਰਾਈ ਕੀਤੀ ਆ ਕਰਮਾਂ ਵਾਲੀ ਮਿੱਤਰੋ। ਠੰਡੀ ਸੀਲ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਵੀਰੇ, ਯਾਦਗਾਰੀ ਚੀਜ਼ ਆ।
ਯਾਦ ਕਰੇਗਾ ਭਾਜੀ, ਫੋਨ ਕਰੇਗਾ, ਦੂਰੀ ਵਾਰੀ ਲੱਭੇਗਾ ਇਹਦੇ ਨਾਲ ਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਹਾਂ ਠੀਕ ਆ, ਅਗਲਾ ਬਾਈ ਯਾਦ ਕਰੂਗਾ ਬਾਈ ਆਂਦਾ ਬਾਕੀ ਕਿਹੜੇ ਪੱਖ ਤੋਂ ਕਰਦਾ।
ਹਾਂਜੀ ਹਾਂਜੀ।
ਇਹ ਗੱਲਾਂ ਬਾਤਾਂ ਰੋਜੀ ਬਾਈ ਦੇ ਨਾਲ ਵੀਡੀਓ ਦੇ ਵਿੱਚ ਸਾਰੀਆਂ ਸੁਣੀ ਲਈਆਂ ਮਿੱਤਰੋ, ਡਿਟੇਲ ਫੁੱਲ ਲੈਤੀ ਆ, ਰੇਟ ਫੋਨ ਦੇ ਉੱਤੇ ਤੈਅ ਕਰੂਗਾ ਵੀਰਾ। ਜਿਹੜੇ ਭਰਾ ਨੂੰ ਮੈਂਹ ਚਾਹੀਦੀ ਆ ਬਾਈ, ਬਾਈ ਨਾਲ ਨੀਲੀ ਰਾਵੀ ਦੀ ਰਾਬਤਾ ਕਾਇਮ ਕਰ ਲਿਆ ਜੇ। ਡਿਟੇਲ ਫੁੱਲ ਲੈਤੀ ਆ, ਪਿੰਡ ਦੇ ਵਿੱਚ ਪਹੁੰਚਾਤਾ ਵਾ, ਘਰ ਦੀ ਪਹੁੰਚਾਤਾ ਆਪਾਂ ਤੁਹਾਨੂੰ। ਅਗਲੀ ਕਾਰਵਾਈ ਹੁਣ ਤੁਸੀਂ ਆਪ ਕਰਨੀ ਹੈ ਵੀਰੇ। ਨੰਬਰ ਦੱਸੀ ਕਿਰਾਂ ਦੀ ਬਈ ਆਪਣਾ?
ਬਾਹਠ ਅੱਠ ਸੌ ਸੱਤ
ਬਾਹਠ ਅੱਠ ਸੌ ਸੱਤ ਚੌਦਾਂ ਤਿੰਨ ਸੌ ਚੌਦਾਂ ਚੁਰਾਨਵੇਂ ਛੇ ਸੌ ਉਨਾਹਠ ਬਹੱਤਰ ਛੇ ਉਣੰਜਾ।
ਚੌਦਾਂ ਤਿੰਨ ਸੌ ਚੌਦਾਂ ਚੁਰਾਨਵੇਂ ਛੇ ਉਨਾਹਠ ਬਹੱਤਰ ਛੇ ਉਣੰਜਾ। ਦੋ ਨੰਬਰ ਨੇ, ਦੋਵੇਂ ਚੱਲਦੇ ਵੀਰ ਜੀ ਆਪਣੇ।
ਠੀਕ ਹੈ, ਇੱਕ ਵਾਰੀ ਹੋਰ ਬੋਲ ਦਈਏ ਦੋਵੇਂ ਰਿਪੀਟ ਕਰ।
ਬਾਹਠ ਅੱਠ ਸੌ ਸੱਤ ਚੌਦਾਂ ਤਿੰਨ ਸੌ ਚੌਦਾਂ ਚੁਰਾਨਵੇਂ ਛੇ ਉਨਾਹਠ ਬਹੱਤਰ ਛੇ ਉਣੰਜਾ।
ਬਾਹਠ ਅੱਠ ਸੌ ਸੱਤ ਚੌਦਾਂ ਤਿੰਨ ਸੌ ਚੌਦਾਂ ਚੁਰਾਨਵੇਂ ਛੇ ਉਨਾਹਠ ਬਹੱਤਰ ਛੇ ਉਣੰਜਾ।
ਹਾਂਜੀ।
ਇਹਨਾਂ ਨੰਬਰਾਂ ਤੇ ਬਾਈ ਨਾਲ ਕਰ ਲਿਓ ਤੁਸੀਂ ਮਿੱਤਰੋ ਰਾਬਤਾ ਕਾਇਮ। ਪਿੰਡ ਹੈਗਾ ਵਾ ਜਿਹੜਾ ਵਾਕਾ ਚੌਂਕੀ, ਜ਼ਿਲ੍ਹਾ ਲੱਗਦਾ ਵਾ ਫਿਰੋਜ਼ਪੁਰ, ਮੱਲਾਂ ਵਾਲੇ ਤੋਂ ਪੈਂਦੀ ਹੈ ਤੇਰਾਂ ਕਿਲੋਮੀਟਰ ਦੀ ਦੂਰੀ। ਆਪਾਂ ਕਰਤੀ ਆ ਇਹਦੀ ਮਸ਼ਹੂਰੀ, ਖਰੀਦ ਲਿਓ ਉਹ ਜਿਹੜੇ ਭਰਾ ਨੂੰ ਚਾਹੀਦੀ ਹੋਊਗੀ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਫਿਰ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।